ਅਜਨਾਲਾ ਦੇ ਸਰਕਾਰੀ ਸਕੂਲ ਕੋਲ ਫਿਲਮੀ ਸਟਾਈਲ ਦੇ ਵਿੱਚ ਗੱਡੀ ਰੋਕ ਕੇ ਕੁਝ ਨੌਜਵਾਨਾਂ ਦੇ ਵੱਲੋਂ ਇੱਕ ਨੌਜਵਾਨ ਦੀ ਕੁੱਟਮਾਰ ਕੀਤੀ ਜਾਂਦੀ ਹੈ ਇਸ ਦੀ ਵੀ ਵੀਡੀਓ ਵੀ ਸਟੱਟਾਂ ਦੇ ਸਾਹਮਣੇ ਆਈ ਹੈ ਜਿੱਥੇ ਕਿ ਨੌਜਵਾਨ ਦੇ ਵੱਲੋਂ ਗੱਡੀ ਰੋਕੀ ਜਾਂਦੀ ਹੈ ਪਹਿਲਾ ਨੌਜਵਾਨਾਂ ਨੇ ਫੀੜਦ ਦੀ ਗੱਡੀ ਰੋਕੀ ਉਸ ਦੇ ਅੱਗੇ ਕਿ ਗੱਡੀ ਲੱਗੀ ਉਸ ਤੋਂ ਬਾਅਦ ਪਿੱਛੇ ਦਿੱਤਾ ਰਸਤਾ ਰੋਕੇ ਗਿਆ ਫਿਲਮੀ ਸਟਾਈਲ ਦੇ ਵਿੱਚ ਇਹ ਜਾਨੀ ਘਟਨਾ ਵਾਪਰਿਆ ਜਿੱਥੇ ਕਿ ਬਾਦ ਵਿੱਚ ਨੌਜਵਾਨ ਤੇ ਡੰਗ ਡੰਗਾ ਤੇ ਸੋਟਿਆਂ ਦੇ ਨਾਲ ਹਮਲਾ ਕਰ ਦਿੱਤਾ ਜਾਂਦਾ ਹੈ। ਹਾਲਾਂਕਿ ਪੀੜਤ ਦੇ ਵੱਲੋਂ ਜਾਨ ਬਚਾਉਣ ਲਈ ਭੱਜਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਉਧਰ ਹੀ ਤਸਵੀਰਾਂ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋ ਜਾਂਦੇ ਹਨ ਜਿੱਥੇ ਕਿ ਨੌਜਵਾਨ ਕਾਫੀ ਗੰਭੀਰ ਰੂਪ ਚ ਜ਼ਖਮੀ ਹੈ। ਦੱਸਦੇ ਕਿ ਇਸ ਮਾਮਲੇ ਤੇ ਪੁਲਿਸ ਦੇ ਵੱਲੋਂ ਵੀ ਬਿਆਨ ਸਬੰਧ ਹੈ ਜਿੱਤੇ ਕਿ ਅਜਨਾਲਾ ਦੇ ਐਸਐਚਯੂ ਵੱਲੋਂ ਦੱਸਿਆ ਜਾਂਦਾ ਹੈ ਕਿ ਇਹ ਜੋ ਘਟਨਾ ਹੈ ਉਹ 14 ਅਗਸਤ ਦੀ ਸ਼ਾਮ ਨੂੰ ਹੁੰਦੀ ਹੈ ਜਿੱਥੇ ਕਿ ਇੱਕ ਗਰੁੱਪ ਦੇ ਵੱਲੋਂ ਦੂਸਰੇ ਗਰੁੱਪ ਦੇ ਨੌਜਵਾਨ ਤੇ ਹਮਲਾ ਕੀਤਾ ਜਾਂਦਾ ਹੈ ਫਿਲਹਾਲ ਪੀੜਤ ਗੰਭੀਰ ਰੂਪ ਚ ਜ਼ਖਮੀ ਹੈ ਜਿਸ ਨੂੰ ਕਿ ਅੰਮ੍ਰਿਤਸਰ ਦੇ ਹੀ ਗੁਰਨਾਨ ਦੇਵ ਹਸਪਤਾਲ ਚ ਦਾਖਲ ਕਰਵਾਇਆ ਗਿਆ ਹੈ ਪੁਲਿਸ ਦਾ ਕਹਿਣਾ ਹੈ ਕਿ ਹਮਲਾ ਕਰਨ ਵਾਲੇ 6 ਤੋਂ 7 ਨੌਜਵਾਨਾਂ ਵਿਰੁੱਧ ਜੋ ਬੰਦੀ ਕਾਨੂੰਨੀ ਕਾਰਵਾਈ ਹੋਵੇਗੀ ਉਹ ਅਮਲ ਵਿੱਚ ਲਿਆਂਦੀ ਜਾਵੇਗਾ ਕਿ ਜਿੱਥੇ ਕਿ ਪੁਲਿਸ ਦੇ ਵੱਲੋਂ ਮਾਮਲਾ ਦਰਜ ਕਰਕੇ ਫਿਲਹਾਲ ਦੋਸ਼ੀ ਦੇ ਭਾਲ ਕੀਤੀ ਜਾ ਰਹੀ ਹੈ ਅਤੇ ਜਲਦ ਹੀ ਇਹਨਾਂ ਨੂੰ ਫੜ ਵੀ ਲਿਆ ਜਾਵੇਗਾ ਉਧਰ ਜਿੱਕਰ ਗੱਲ ਕਰੀਏ ਪੀੜਤ ਨੌਜਵਾਨ ਦੀ ਤੇ ਪੀੜਤ ਨੌਜਵਾਨ ਦਾ ਨਾਮ ਹੈ ਰੋਬਨ ਬੀਟ ਜਿਸ ਵੱਲੋਂ ਕੀ ਬਿਆਨ ਦਿੱਤਾ ਜਾਂਦਾ ਹੈ ਮੀੜੇ ਨਾਲ ਗੱਲ ਕੀਤੀ ਜਾਂਦੀ ਹੈ ਕੀ ਕੁਝ ਕਹਿੰਦਾ ਹੈ ਰੋਬਰਟ ਬੀਟ ਸੁਣਦੇ ਮੇਰਾ ਨਾਮ ਰੋਬਨਦੀਪ ਸਿੰਘ ਜੀ ਕੀ ਮਾਮਲਾ ਏ ਸਾਰਾ ਕਿੱਥੋਂ ਕਿੱਥੇ ਜਾ ਰਹੇ ਸੀ ਤੁਸੀਂ ਜੀ ਮੈਂ ਤੇ ਇਹਨਾਂ ਤੋਂ ਇੱਕ ਬ੍ਰਦਰ ਹੀ ਲੱਗਦਾ ਮੇਰਾ ਸ਼੍ਰੀਕੇ ਚੌਂਤੇ ਅਸੀਂ ਦੋਵੇਂ ਅੰਮ੍ਰਿਤਸਰ ਤੋਂ ਵਾਪਸ ਜਾ ਰਹੇ ਸੀ ਘਰ ਆਉਦੇ ਨੂੰ ਸਾਡੇ ਪਿੰਡ ਦੇ ਮੋੜ ਤੇ ਗੁਰਦੁਆਰਾ ਸਾਹਿਬ ਹੈ ਉੱਥੇ ਇੱਕ ਗੱਡੀ ਅੱਗੇ ਲਾ ਕੇ ਇੱਕ ਪਿੱਛੇ ਲਾ ਕੇ ਵਿੱਚੋਂ ਮੁੰਡਿਆਣੇ ਮੇਰੇ ਤੇ ਜਾਨ ਲੈ ਵਾਰ ਹਮਲਾ ਕੀਤਾ ਵਿੱਚੋਂ ਚਾਰ ਮੁੰਡਿਆ ਦੀ ਸਾਨੂੰ ਪਛਾਣਿਆ ਜੀ ਰਮਨਦੀਪ ਸਿੰਘ ਸਾਨੂੰ ਜਸਪਾਲ ਸਿੰਘ ਨੂਰ ਗਿੱਲ ਜਗਦੇਵ ਖੁਰਦ ਤੋਂ ਹਰਗੁਣ ਸਿੰਘ ਅਸਾਨੂੰ ਹਰਾਜਬੀਰ ਸਿੰਘ ਹਰ ਚੀਨਾ ਕਰਮ ਸਿੰਘ ਤੇ ਗਰੋਵਿੰਦਰ ਸਿੰਘ ਲੋਰਿਆ ਇਹਦਾ ਇਹਦੇ ਫਾਦਰ ਨਹੀਂ ਹੈਗੇ ਉਹਨਾਂ ਨੂੰ ਪਤਾ ਨਹੀਂ ਇਹ ਕੌਣ ਆ ਮਤਲਬ ਕਿੱਥੋਂ ਆ ਤੇ ਕੀ ਤੇ ਇਹਨਾਂ ਨੇ ਚਾਹਵਾਂ ਨੇ ਮੇਰੇ ਤੇ ਹਮਲਾ ਕੀਤਾ ਤੇ ਇਹਨਾਂ ਨੇ ਪਹਿਲਾਂ ਤੇ ਮੇਰੇ ਜਦੋਂ ਮੈਂ ਡਿਗ ਪਿਆ ਆ ਪਹਿਲਾਂ ਜਦੋਂ ਮੈਂ ਗਿਆ ਆ ਇਹਨਾਂ ਨੂੰ ਕਿਹਾ ਵੀ ਮੇਰਾ ਤੁਹਾਡੇ ਨਾਲ ਕੋਈ ਲੈਣ ਦੇ ਨਹੀਂ ਹੈਗਾ ਤੁਸੀਂ ਮੈਨੂੰ ਕਿਉਂ ਇਸ ਤਰ੍ਹਾਂ ਦੇ ਕਰਨ ਮੇਰੀ ਗੱਡੀ ਭੰਨਨ ਦੇ ਤੇ ਇਹਨਾਂ ਨੇ ਮੈਨੂੰ ਕਿਆ ਵੀ ਮਾਰ ਮਾਰ ਪਿੱਛੋਂ ਗੋਲੀ ਮਾਰ ਤਿੰਨ ਚਾਰ ਜਾਨਾਂ ਨੇ ਕਿ ਅੱਜ ਜਦ ਮੈਂ ਉੱਥੇ ਭੱਜਣ ਲੱਗਾ ਮੈਂ ਡਿੱਗ ਪਿਆ ਤੇ ਜਦ ਮੈਂ ਡਿੱਗਾ ਮੇਰੇ ਸਿਰ ਤੇ ਇਹਨਾਂ ਨੇ ਦਾਤਰ ਨਾਲ ਵਾਰ ਕੀਤੀ ਮੇਰੇ ਲੱਕ ਤੇ ਦਾਤਰ ਨਾਲ ਵਾਰ ਕੀਤੀ ਤੇ ਮੈਨੂੰ ਬੁਰੀ ਤਰ੍ਹਾਂ ਜ਼ਖਮੀ ਕਰਕੇ ਉੱਥੋਂ ਭੱਜੇ ਆ ਤੇ ਕਹਿ ਗਏ ਕਿ ਮਰ ਗਿਆ ਮਰ ਗਿਆ ਮੇਰੇ ਤਾਂ ਇੱਕ ਵਾਰੀ ਚੰਗੀ ਤਰ੍ਹਾਂ ਉੱਥੇ ਮੈਨੂੰ ਕੁੱਟਮਾਰ ਮਰਨਾਂ ਕੀਤੀ ਆ ਤੇ ਮੇਰਾ ਵਿੱਚ ਕੋਈ ਲੈਣ ਦੇਣ ਨਹੀਂ ਹੈਗਾ ਉਹਨਾਂ ਨਾਲ ਬਿਨਾਂ ਵਜ੍ਹਾ ਹੀ ਉੱਥੇ ਹੋਇਆ ਜੋ ਕੁਝ ਹੋਇਆ ਕਿੰਨੇ ਬੰਦੇ ਸੀ ਔਰ ਦੋ ਗੱਡੀਆਂ ਚਾਏ ਚਵਾਂ ਚਾਰ ਤੇ ਵਿੱਚ ਜਿਹੜੇ ਹੈਗੇ ਆ ਜਿਨ੍ਹਾਂ ਦਾ ਨਾਮ ਆ ਮੈਂ ਦੱਸਿਆ ਇਹ ਇਹ ਸੀ ਬਾਕੀਆਂ ਦੀ ਕੋਈ ਕੇ ਦੀ ਪਛਾਣ ਨਹੀਂ ਹੋਈ ਹਥਿਆਰ ਗੜੀ ਇਹਨਾਂ ਕੋਲ ਹਥਿਆਰ ਜੀ ਇਹਨਾਂ ਕੋਲ ਪਹਿਲਾਂ ਤੇ ਦੂਜੇ ਪਿਸਟਲ ਵੀ ਹੈਗੇ ਸੀ ਤੇ ਦੂਜੇ ਦਾਤਰ ਵਗੈਰਾ ਕਿਰਪਾਨਾਂ ਤੇ ਦਸਤੇ ਹੋਰ ਪਤਾ ਨਹੀਂ ਕੀ ਕੀ ਸੀ ਉਥੇ ਇੱਕ ਦੋ ਮਿੰਟ ਦੀ ਲੜਾਈ ਕੋਈ ਪਤਾ ਨਹੀਂ ਲੱਗਾ ਮੈਨੂੰ ਮੈਂ ਡਿਗ ਪਿਆ ਮੇਰੇ ਅੱਖਾਂ 'ਗੇ ਨੇ ਰ ਆ ਗਏ ਮੈਨੂੰ ਪਤਾ ਨਹੀਂ ਲੱਗਾ ਕੀ ਹੋਇਆ ਕੀ ਨਹੀਂ ਕੀ ਸੀਗੀ ਇਹਨੂੰ ਤੁਹਾਡੀ ਨਹੀਂ ਮੇਰੀ ਇਹਨਾਂ ਨਾਲ ਕੋਈ ਗੱਲਬਾਤ ਨਹੀਂ ਹੈਗੀ ਮੈਂ ਪਿਛੇ ਜੇ ਜਿਹੜੇ ਮੇਰੇ ਨਾਲ ਮੁੰਡਾ ਸੀ ਉਹਨਾਂ ਉਹਨਾਂ ਦਾ ਕੋਈ ਝਗੜਾ ਸੀ ਉਹਦਾ ਲਿਖਤੀ ਰਾਜੀਨਾਮਾ ਹੋਇਆ ਸਿਆਣੇ ਸਿਆਣੇ ਬੰਦੇ ਉੱਥੇ ਵਿੱਚ ਸਾਈਨ ਹੋਏ ਸਾਰਿਆਂ ਦੇ ਲਿਖਤੀ ਹੈ ਐਸ ਐਚਓ ਸਾਹਿਬ ਦੇ ਕੋਲ ਉਹ ਉਹਦੀ ਵੀ ਕਾਪੀ ਪਈ ਆ ਲਿਖਤੀ ਇਹਨਾਂ ਦੀ ਰੰਜਿਸ਼ ਕੋਈ ਹੋਊਗੀ ਲਿਖਤੀ ਕੋਈ ਨਿਬੜ ਗਿਆ ਇਹਨਾਂ ਦਾ ਸਭ ਕੁਝ ਇਹਨਾਂ ਤੋਂ ਹੋਣ ਵੀ ਜਾਣ ਤੋਂ ਖਤਰਾ ਹਾਂਜੀ ਹਾਂਜੀ ਇਹ ਤੇ ਹੋਣ ਵੀ ਮਤਲਬ ਕਦੀ ਕਿਸੇ ਨੂੰ ਫੋਨ ਕਰਦੇ ਕਦੀ ਕਿਸੇ ਨੂੰ ਫੋਨ ਕਰਦੇ ਵੀ ਅਸੀਂ ਇਸ ਤਰ੍ਹਾਂ ਕਰਦਾਂਗੇ ਉਦਾਂ ਕਰਦਾਂਗੇ ਤੇ ਹਜੇ ਵੀ ਧਮਕੀ ਦਿੰਦੇ ਜਾਨੋਂ ਮਾਰਨ ਦੀ ਪੋਲੀਟਿਕਲ ਨੂੰ ਸੁਣ ਕੇ ਰਾਹ ਨਾ ਪਤਾ ਪੋਲੀਟਿਕਲ ਜੀ ਪਤਾ ਜੀ ਨਹੀਂ ਪਤਾ ਨਹੀਂ ਮੈਨੂੰ ਤੇ ਅੱਜ ਹੋਸ਼ ਹੀ ਅੱਜ ਆਈ ਇਹਦੀ ਕਿਸੇ ਦਾ ਨਾ ਕੋਈ ਪੋਲੀਟਿਕਲ ਜਾਂ ਕੋਈ ਲੰਘਰੀ ਕੋਈ ਸਪੋਰਟ ਕਰਦਾ ਹੋਣਾ ਇਹਨਾਂ ਦੇ ਚਾਚੇ ਤਾਏ ਆ ਉਹ ਉਹਨਾਂ ਨੂੰ ਕਹਿਨਦੇ ਆ ਵੀ ਬਲਾ ਬਿਨਾਂ ਸਪੋਰਟ ਕਰਦੇ ਪੂਰੀ ਸ਼ੀਨਿਆਂ ਤੋਂ ਹਾਂ ਅੰਦੇ ਕੀ ਚੱਲ ਰਿਹਾ ਤੁਸੀਂ ਕੀ ਹੋਣਾ ਚਾਹੀਦਾ ਹੋਣੇ ਉਹਨਾਂ ਦੇ ਨਤੇ ਕਾਰਵਾਈ ਹੋਣੀ ਚਾਹੀਦੀ ਕਾਨੂੰਨੀ ਕਾਰਵਾਈ ਜੋ ਵੀ ਉਹਨਾਂ ਨੇ ਬੰਦੀ ਆ ਜੀ ਮੇਰੇ ਮੈਨੂੰ ਇਹਨਾਂ ਨੇ ਜਾਨਵਰ ਮਾਰਨ ਦੀ ਕੋਸ਼ਿਸ਼ ਕੀਤੀ ਆ ਇਹਨਾਂ ਤੇ ਕੜੀ ਤੋਂ ਕੜੀ ਇਹਨਾਂ ਨੂੰ ਸਜ਼ਾ ਹੋਵੇ ਤੇ ਪੁਲਿਸ ਨੂੰ ਪੁਲਸ ਤੇ ਚਲੋ ਕੋਆਪਰੇਟ ਕਰ ਰਹੀ ਹੈ ਕੱਲ 15 ਅਗਸਤ ਹੀ ਸਾਡਾ ਸਾਡੀ ਦਰਖਾਸਤ ਉਹਨਾਂ ਨੇ ਦਰਜ ਕਰ ਲਈ ਤੇ ਅੱਜ ਹਸਪੀਟਲ ਤੋਂ ਜੋ ਵੀ ਐਮ ਐਲ ਆਰ ਹੋਏਗੀ ਉੱਤੇ ਪੂਰੀ ਕਾਰਵਾਈ ਕੀਤੀ ਜਾਵੇ ਇਹ ਮੁੰਡੇ-ਮੁੰਡੇ ਆਪਸ ਵਿੱਚ ਦੋ ਤਰ੍ਹਾਂ ਜਿਹੜੀਆਂ ਵਾਂ ਪਰਸੋਂ ਲੜਿਆ ਤੇ ਇਹਦੇ ਸਬੰਧ ਚ ਮੈਂ ਆਪਣੇ ਥਾਨਦਾਰ ਸਾਹਿਬ ਨੂੰ ਭੇਜ ਕੇ ਤੇ ਇਹਨੂੰ ਮੁੰਡੇ ਨੂੰ ਦਾਖਲ ਕਰਾ ਦਿੱਤਾ ਸੀਗਾ ਤੇ ਕੱਲ ਡਾਕਟਰਾਂ ਨੇ ਅਨਫਿਟ ਦਿੱਤਾ ਸੀ ਅੱਜ ਫੇਰ ਸਾਡੇ ਥਾਨਦਾਰ ਸਾਹਿਬ ਗਏ ਆ ਉਹਦੀ ਜੋ ਵੀ ਫਿਟ ਹੋਣ ਤੇ ਸਟੇਟਮੈਂਟ ਲੈ ਕੇ ਤੇ ਮੈਡੀਕਲ ਲੀਗਲ ਦੇ ਮੁਤਾਬਕ ਜਿਹੜਾ ਵਾ ਕਾਰਵਾਈ ਅਮਲ ਚ ਲਿਆਂਦੀ ਜਾ ਰਹੀ ਆ ਤੇ ਬਿਲਕੁਲ ਇਹੋ ਜਿਹੀ ਗੁੰਡਾਗਰਦੀ ਜਿਹੜੀ ਬਰਦਾਸ਼ਤ ਨਹੀਂ ਕੀਤੀ ਜਾਵੇਗੀ ਇਹ ਇਹਨਾਂ ਦੇ ਖਿਲਾਫ ਸਖਤ ਕਾਰਵਾਈ ਕਰਦੇ ਹੋਏ ਜਿਹੜੇ ਆ ਇਹਨਾਂ ਨੂੰ ਗ੍ਰਿਫਤਾਰ ਕਰਕੇ ਸਜ਼ਾ ਦਵਾਈ ਜਾਊਗੀ। ਕੀ ਮਾਮਲਾ ਦਾ ਪਹਿਲੀ ਨਜ਼ਰ ਕਿਉਂ ਇੰਨੀ ਘਟਮਾਰ ਹੋਈ ਹੈ? ਮਾਮਲਾ ਮੁੰਡਿਆਂ-ਮੁੰਡਿਆਂ ਦੀ ਆਪਸ ਦੇ ਵਿੱਚ ਲੜਾਈ ਹੈ। ਇਹ ਹੁਣ ਦੋਸ਼ੀ ਗ੍ਰਿਫਤਾਰ ਕਰਾਂਗੇ, ਉਹਨਾਂ ਦੀ ਪੁੱਛਗਿੱਛ ਕਰਾਂਗੇ ਫਿਰ ਉਹਨਾਂ ਦੇ ਵਿੱਚ ਆਊਗਾ ਕਿ ਕਿਉਂ ਇਹ ਲੜਿਆ, ਕਿਹੜੀ ਗੱਲਾਂ ਲੜਿਆ।